ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਬਣ ਚੱਕ ਪਾਸ ਜਰਸੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆਹ ਵਾਲੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਈ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਛਲੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਤੇ ਅੱਜ ਦੋ ਫਿਰ ਪਹਿਲਾਂ ਕਿਹੜੀ ਵਿਖਾ ਦਈਏ?
ਹਾਂਜੀ, ਦੋ ਵਜੇ ਭਾਜੀ। ਇਹੋ ਖਾ ਲਓ ਕੋਈ ਗੱਲ ਨੀ। ਆਹ ਹੁਣੇ ਆਈ ਜੀ ਤੁਹਾਡੇ ਆ ਕੇ।
ਠੀਕ। ਅੱਛਾ, ਇਹ ਹੁਣੇ ਆਈ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਕੋਲ ਦੁੱਧ?
ਦੁੱਧ ਭਾਜੀ ਘਰ ਵਾਲੇ ਦਸ ਗਿਆਰਾਂ ਲੀਟਰ ਦੱਸਦੇ ਜੀ, ਪਰ ਆਪਾਂ ਨੌ ਕਿਲੋ ਕਹਿ ਕੇ ਦੇਈਏ ਤੇ ਦੋ ਕਿਲੋ ਆਪਾਂ ਚੋ ਕੇ ਮੰਨ ਲਓ ਲੈਣ ਦੀ ਆ।
ਅੱਛਾ। ਅੱਛਾ। ਅੱਛਾ, ਪਾਸ ਕਰਕੇ ਲਿਆਂਦੀ ਹੈ।
ਸਵੇਰੇ, ਹਾਂ ਸਵੇਰੇ ਪਾਸ ਕੀਤੀ ਸੀ ਛੇ ਸਾਢੇ ਛੇ ਵਜੇ।
ਅੱਛਾ।
ਹਾਂਜੀ ਹਾਂਜੀ। ਤੇ ਇਹ ਹੁਣੇ ਆਈ ਜੀ। ਆ ਵੇਖੋ, ਠੰਡੀ ਤੇਰੀ ਬੜੀ ਆ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਆਹ ਬੱਚਾ ਜੇ ਭਾਜੀ, ਇਹਦੇ ਮਗਰ ਬੱਚਾ ਜਿਹਦੇ ਆਪਾਂ ਤੇ ਲਈ ਜੇ ਮੰਨ ਲਓ ਮਹੀਨੇ ਮਹੀਨਾ ਕੇ ਤੇ ਘਰ ਵਾਲਿਆਂ ਦੇ ਸੀ ਵੀ ਮੰਨ ਲਓ ਮਹੀਨੇ ਤੋਂ ਘੱਟ ਆ, ਤੇ ਕੋਈ ਭਾਵੇਂ ਡੇਢ ਦੀ ਲਾ ਲੇ ਤੇ ਭਾਵੇਂ ਦੋ ਦੀ ਲਾ ਲੇ, ਆਪੋ ਆਪਣੀ ਸਮਝਿਆ ਭਾਜੀ।
ਠੀਕ, ਮਗਰ ਕੀ ਇਹਦੇ? ਅੱਛਾ। ਆ ਮਹੀਨੇ ਤੋਂ ਤੇ ਬਾਹਰ ਹੀ ਆ ਬੱਚਾ ਜਿਹੜਾ ਆ, ਪੱਠੇ ਪੁੱਠੇ ਖਾਣ ਦਿਆ ਪੂਰਾ।
ਹਾਂ, ਆਪੋ ਆਪਣੀ ਸਮਝਿਆ। ਆਹ ਵੇਖੋ, ਠੰਡੀ ਧੀਰੀ ਬਾਕੀ ਬੜੀ ਆ।
ਠੀਕ ਆ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ, ਬਾਕੀ ਸਿੰਗ ਇਹਦੇ ਹੈਗੇ ਆ।
ਠੀਕ ਹੈ ਜੀ ਭਾਈ, ਬਹੁਤ ਸੋਹਣੀ ਵੱਛੀ ਹੈ। ਜਾਂਦੀ ਆਇਆ ਮੈਂ ਚਵਾਓ ਮਾਰ ਕੇ ਭਾਜੀ।
ਦਿਖਾ ਦਿਓ।
ਇਹ ਨਾ ਬੱਚਾ ਨਹੀਂ ਛੱਡਦੇ ਰਹੇ ਉਹ, ਇਸ ਤਰ੍ਹਾਂ ਮੰਨ ਲਓ ਰੱਸੀ ਖੜੀ, ਮੰਨ ਲਓ ਇਸ ਤਰ੍ਹਾਂ ਬਹਿਣਾ ਭਾਜੀ, ਬੱਚੇ ਨੂੰ ਨਾ ਕੌਲੇ ਨੂੰ ਦੁੱਧ ਪਿਆਉਂਦੇ ਉਹ।
ਅੱਛਾ।
ਵੰਗਾ ਪਾਇਆ ਵੰਗਾ ਭਾਵੇਂ ਪਾਲੋ ਭਾਵੇਂ ਨਾ ਪਾਲੋ,
ਅੱਛਾ। ਠੀਕ ਆ।
ਇਸ ਤਰ੍ਹਾਂ ਭਾਜੀ ਮਾੜੀ ਜਿਹੀ ਰੱਸੀ ਉਡਾਉਣੀ ਆ, ਚੋ ਲੈਣੀ ਹੈ,
ਠੀਕ ਆ।
ਭਾਵੇਂ ਦੋ ਮਹੀਨੇ ਬੈਠੇ ਰਹਿ ਭਾਜੀ। ਆਂਦੀ ਕਾਕੂ।
ਅੱਛਾ, ਠੰਡੀ ਸੀਲ ਆ ਕੇ ਪੂਰੀ।
ਹਾਂ ਹਾਂ, ਠੰਡੀ ਬੜੀ ਭਾਜੀ। ਆ ਰੋਡ ਪਾਣੀ ਤੁਹਾਨੂੰ ਪਤਾ ਜਿਹੜਾ ਭਾਜੀ ਡੰਡਾ ਤੀਰਾ ਡੰਗਰ ਹੋਵੇ ਨਾ, ਬੱਚੇ ਦਾ ਲੋਕ ਆਏ ਕੀ ਖੋਲਣਾ ਰਹਿਣ ਦੀ ਬੱਜਾ।
ਠੀਕ ਹੈ। ਹਾਂਜੀ। ਠੀਕ ਆ।
ਹਾਂਜੀ ਹਾਂਜੀ। ਸੁਣ ਲੈ ਮੈਂ ਚਵਾ
ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ, ਅਗਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਠੀਕ ਹੈ ਜੀ। ਥਣ ਦਿਖਾ ਦਈਏ ਇੱਕ ਮਿੰਟ ਇਹਦੇ ਇਸ ਤਰ੍ਹਾਂ ਹੀ ਲਾਗੇ ਤੋਂ।
ਥਾਣਾ ਦਾ ਭਾਜੀ ਗੈ ਬੜਾ ਆ ਭਾਜੀ, ਇਸ ਤਰ੍ਹਾਂ ਦੁੱਧ ਪਾ ਦੇਣਾ ਨੀ ਇਸ ਤਰ੍ਹਾਂ ਹੀ ਭਾਜੀ।
ਠੀਕ ਹੈ ਜੀ। ਅੱਛਾ।
ਉਹ ਆਂਦੇ ਵੀ ਸਾਰੇ ਡੰਗਰ ਚੋ ਗਏ ਨਾ ਤੇ ਕੈਨ ਦੇ ਵਿੱਚੋਂ ਪਾ ਦੇਣਾ, ਇਹ ਨਹੀਂ ਵੀ ਇਹਦਾ ਹੀ ਪਾਉਣਾ, ਕੈਨ ਦੇ ਵਿੱਚੋਂ ਭਾਜੀ ਇਸ ਤਰ੍ਹਾਂ ਹੀ ਪਾ ਦੇਣਾ ਕਹਿੰਦੀ ਭਾਜੀ।
ਅੱਛਾ। ਅੱਛਾ।
ਇੱਧਰ ਉੱਠ ਵੰਗਾ ਲਾ ਦੇ।
ਹਾਂ, ਦੇਖ ਸਕਦੇ ਇਸ ਤਰ੍ਹਾਂ ਜਿਹੜਾ ਵੱਛੇ ਨੇ ਦੁੱਧ ਪੀ ਲੈਣਾ ਵਾ।
ਆ ਲਿਆਓ ਲਾਗੇ, ਇਸ ਤਰ੍ਹਾਂ ਭਾਜੀ ਨੇ ਮਿੰਟੋ ਮਿੰਟੀ ਕਹਿੰਦੇ ਕਰ।
ਠੀਕ ਹੈ,
ਹਾਂਜੀ, ਉਹ ਆਂਦੇ ਇਸ ਤਰ੍ਹਾਂ ਚੋ ਕੇ ਅਸੀਂ ਪਾ ਦਿੰਦੇ ਰਹੇ, ਮੰਨ ਲਓ ਦਿੱਕਤ ਹੀ ਕੋਈ ਨਹੀਂ, ਇਧਰ ਭਾਵੇਂ ਫੇਰ ਬਹਿ ਜਾਓ।
ਠੀਕ ਹੈ।
ਹਾਂ, ਮੁੱਲ ਭਾਜੀ ਇਹਦਾ ਸਤਾਈ ਹਜ਼ਾਰ।
ਤੇ ਮੁੱਲ ਦੱਸ ਦਈਏ ਫਿਰ ਇਹਦਾ ਆਪਾਂ। ਸਤਾਈ ਹਜ਼ਾਰ ਆ, ਵਿੱਚੋਂ ਕਿੰਨਾ ਕਰਨਾ ਮਨ?
ਹਾਂਜੀ, ਦੋ ਹਜ਼ਾਰ ਛੱਡ ਦਈਏ, ਪੰਜੀ ਹਜ਼ਾਰ ਦੇ ਦੇ।
ਅੱਛਾ, ਪੰਜੀ ਹਜ਼ਾਰ ਦੀ ਦੇਣਾ। ਹੋਰ ਕਰ ਦੋਗੇ ਮਨ ਮੌਕੇ ਤੇ?
ਕਰਾ ਲਓ ਕੋਈ ਗੱਲ ਨਹੀਂ, ਹੋਰ ਥੋੜਾ ਬਹੁਤਾ ਕਰਾ ਲਓ।
ਦੇ ਦਈਏ ਕੋਈ ਤੇਈ ਚੌਵੀ ਹਜ਼ਾਰ ਦੇ ਲਾਗੇ ਬੰਨੇ?
ਚਲੋ ਭਾਈ ਦੇ ਦਾਂਗੇ, ਗੱਲ ਤੇਈ ਦੇ ਦੇ ਦਾਂਗੇ, ਤੇਈ ਦੇ ਉਹ ਲਾ ਪੀਣ ਗਿਆ ਜੀ।
ਅੱਛਾ, ਤੇਈ ਹਜ਼ਾਰ ਦੀ ਦੇ ਦੋਗੇ। ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਜਰਸੀ ਤੁਹਾਨੂੰ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ। ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਇਹ ਇਹ ਭਾਜੀ ਛੇ ਮਹੀਨੇ ਦੀ ਗੱਭਣ ਜੀ, ਚੈੱਕ ਪਾਸ ਛੇ ਮਹੀਨੇ ਦੀ ਗੱਭਣ, ਵੇਖ ਬਲਾ ਲੰਮੀ ਲੰਮੀ ਗੱਡੀ ਗਾ,
ਤੇ ਕਿੰਨੇ ਚਿਰ ਦੇ ਚੈੱਕ ਪਾਸ ਚ ਵੀਰ ਜੀ? ਚੈੱਕ ਪਾਸ ਆ। ਹਾਂਜੀ, ਜਰਸੀਆਂ ਹਿਸਾਬ ਨਾਲ ਚੰਗਾ ਕੱਦ ਕਾਠ ਆ ਇਹਦਾ।
ਕੱਦ ਕਾਠ ਬੜਾ ਭਾਜੀ। ਛੇ ਮਹੀਨੇ ਦੁੱਧ ਭਾਜੀ ਹੁਣ ਛੇ ਕਿਲੋ ਜੀ, ਦੁੱਧ ਤੇ ਨੌ ਕਿਲੋ ਸੀ ਤੇ ਇਹ ਭਾਜੀ ਨਾ ਡਿੰਗ ਦੀ ਬੜਾ ਰਹੀ, ਦੋ ਦਿਨ ਹੋ ਗਏ ਆਈ ਨੂੰ, ਚੋਣ ਬੜੀ, ਦੁੱਧ ਭਾਵੇਂ ਜੇ ਸੱਤ ਕਿਲੋ ਹੀ ਹੋਵੇ, ਪਰ ਆਪਾਂ ਛੇ ਕਿਲੋ ਨਾ ਦੇਣੀ ਆ, ਕੋਈ ਭੂਰ ਨਹੀਂ ਆਇਆ, ਕੋਈ ਛੱਟਾ ਨਹੀਂ ਹੈਗਾ।
ਤੇ ਦੁੱਧ ਦਿੰਦੀ ਜੇ? ਅੱਛਾ ਅੱਛਾ, ਠੀਕ ਆ। ਅੱਛਾ, ਤੋਰੋ ਹਾਂ ਫਿਰ ਇੱਕ ਦੇ। ਤੇ ਛੇ ਮਹੀਨਿਆਂ ਦੇ ਗੱਭਣ ਪੱਕੀ ਚੈੱਕ ਪਾਸ ਆ?
ਚੈੱਕ ਪਾਸ ਭਾਜੀ, ਚੈੱਕ ਕਰਾ ਕੇ ਕੋਈ ਲੈ ਜੀ ਤੇ ਦੋ ਦਿਨਾਂ ਦੀ ਸਾਡੀ ਗਰੰਟੀ, ਕੋਈ ਕਰਾ ਕੇ ਫੋਨ ਕਰ।
ਅੱਛਾ, ਦੋ ਦਿਨਾਂ ਦੀ ਕਹਿੰਦੇ ਕਿ ਗਾਰੰਟੀ ਆ ਜਿਹੜੀ, ਦੋ ਦਿਨਾਂ 'ਚ ਕੋਈ ਚੈੱਕ ਕਰਾ ਕੇ ਜੇ ਵੱਧ ਘੱਟ ਆ ਉਹ ਦੱਸ ਦੇ।
ਯਾਰ ਲੰਮੀ ਲੰਮੀ ਬੜੀ ਆ।
ਬਾਕੀ ਪੂਛ ਨਹੀਂ ਹੈਗੀ ਇਹਦੀ, ਪੂਛ ਇਹਦੀ ਏਡੀ ਕੀ ਆ ਬਸ।
ਇਧਰ ਰੱਖੋ ਭਾਜੀ, ਹੋਰ ਜਰਸੀ ਬੋਦੀ ਵਾਲੀ ਆ।
ਠੀਕ ਹੈ ਜੀ।
ਕੱਦ ਕਾਠ ਭਾਜੀ ਦੋਵਾਂ ਗਾਵਾਂ ਦਾ ਬੜਾ, ਇਹਦੀ ਬੇਲ ਬੜੀ ਲੰਮੀ ਗਾਂ ਦੀ ਤੇ।
ਕੱਦ ਕਾਠ ਚਲੋ ਚੰਗੇ ਆ। ਠੀਕ ਹੈ ਜੀ,
ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਛੇ ਕਿਲੋ ਦੁੱਧ ਠੰਡਾ ਕਰਕੇ ਹੋਊਗਾ।
ਠੀਕ ਹੈ।
ਹਾਂਜੀ, ਛੇ ਮਹੀਨੇ ਦੀ ਗੱਭਣ ਜੀ, ਠੰਡਾ ਟੀਕਾ ਲਵਾਤਾ ਜੀ।
ਅੱਛਾ ਜੀ।
ਵੀਡੀਓ ਵੀ ਇਹਦੀ ਬਣਾਈ, ਜੇ ਕਿਸੇ ਵੀਰ ਨੇ ਸੈਂਡ ਕਰਨੀ ਹੋ ਮਤਲਬ ਡਾਕਟਰ ਦੀ ਕਰ ਦਾਂਗੇ, ਜੇ ਕਿਸੇ ਨੇ ਜਾ ਕੇ ਕਰਾਉਣੀ ਤਾਂ ਵੀ ਕਰਾ ਸਕਦਾ ਕੋਈ।
ਤੇ ਇਹਦਾ ਮੁੱਲ
ਮੁੱਲ ਭਾਜੀ ਦਾ ਛੱਬੀ ਹਜ਼ਾਰ ਹੈ।
ਛੱਬੀ ਹਜ਼ਾਰ ਹੈ, ਵਿੱਚੋਂ ਕਰਨਾ ਮਾਨਤਾ ਹੋਰ?
ਹਾਂਜੀ, ਦੋ ਹਜ਼ਾਰ ਹੀ ਛੱਡ ਦਾਂਗੇ, ਚੌਵੀ ਦੀ ਦੇ ਦਾਂਗੇ।
ਅੱਛਾ, ਇਹ ਵੀ ਇਹ ਚੌਵੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਤੇਈ ਦੀ ਭਾਈ ਦੇ ਦਾਂਗੇ, ਭਾਵੇਂ ਕੋਈ ਆਹ ਲੈ ਜੇ, ਭਾਵੇਂ ਕੋਈ ਆਹ ਲੈ ਜੇ।
ਅੱਛਾ, ਤੇਈ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂਜੀ ਹਾਂਜੀ, ਬਾਈ ਬਾਈ ਹਜ਼ਾਰ ਦੀ ਭਾਜੀ ਦੇ ਦਾਂਗੇ। ਹਾਂ ਨਹੀਂ, ਬਾਈ ਬਾਈ ਹਜ਼ਾਰ ਦੇ ਦਾਂਗੇ।
ਅੱਛਾ, ਬਾਈ ਬਾਈ ਹਜ਼ਾਰ ਦੀਆਂ। ਠੀਕ ਹੈ ਜੀ।
ਹਾਂਜੀ ਹਾਂਜੀ, ਜੇਕਰ ਭਾਈ ਜੋੜਾ ਕਰੋ ਚੁਤਾਲੀ ਹਜ਼ਾਰ ਰੁਪਏ ਬਣਦਾ ਨਾ, ਬਤਾਲੀ ਹਜ਼ਾਰ ਦੇ ਵਿੱਚ ਦੋ ਸੌ ਰੁਪਏ ਛੋੜ ਹੀ ਕਰਨੀ ਹੈ, ਬਤਾਲੀ ਹਜ਼ਾਰ ਦੇ ਵਿੱਚ ਦੋ ਸੌ ਛੋੜ ਹੀ ਕਰਨੀ ਹੈ।
ਤੇ ਅੱਛਾ ਅੱਛਾ ਅੱਛਾ, ਇੱਕ ਇੱਕ ਹਜ਼ਾਰ ਦੇ ਹਿਸਾਬ ਨਾਲ।
ਇੱਕ ਇੱਕ ਹਜ਼ਾਰ ਦੀ ਭਾਈ ਦੇ ਦਾਂਗੇ, ਮੁੜ ਕੇ ਨਾ ਕੋਈ ਵੀਰ ਕਵੇ ਚਾਲੀ ਲੈ ਲਾ, ਇਕਤਾਲੀ ਲਾ, ਬਤਾਲੀ ਹਜ਼ਾਰ ਦੀਆਂ ਗਾਵਾਂ ਦੇਣੀਆਂ, ਇਕਤਾਲੀ ਹਜ਼ਾਰ ਅੱਠ ਸੌ ਦੀਆਂ ਦੇਣੀਆਂ ਜੀ।
ਠੀਕ ਹੈ ਜੀ। ਅੱਛਾ,
ਜੇਕਰ ਵੀਰ ਚੰਗੀਆਂ ਲੱਗਦੀਆਂ ਤਾਂ ਫੋਨ ਲਾ ਲੈਣੇ ਤੇ ਕੋਈ ਗੱਲ। ਜੇ ਕੱਲੀ ਕੱਲੀ ਲੈਣੀ ਫਿਰ ਭਾਈ ਬਾਈ ਬਾਈ ਹਜ਼ਾਰ ਦੀ, ਕੱਲੀ ਕੱਲੀ ਲੈਣੀ ਫਿਰ ਬਾਈ ਬਾਈ ਹਜ਼ਾਰ ਦੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ, ਮਿਹਰਬਾਨੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਆਪਣੀ ਪਸੰਦ ਕਰਕੇ ਖੜੇ ਜੀ। ਆਪਣੇ ਕੋਲ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਗੱਭਣ ਆਪਣੀ ਪਾਸ ਕਰਕੇ ਖੜੇ, ਖੜਨੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।